ਬੋਲ ਕਬੋਲ ਬੋਲੇ ਜਾ ਰਹੇ ਆ। ਧਾਮੀ ਦੇ ਪ੍ਰਤੀ ਬੋਲ ਕਬੋਲ ਬੋਲ ਲਾ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ, ਸਿਪਾਹੀ ਰਹਿਣਾ ਆ। ਤੇਰੀ ਜਰਨੈਲੀ ਖਤਮ ਹੋ ਜਾਣੀ, ਪਰ ਸਿਪਾਹੀਆਂ ਨੇ ਸਿਪਾਹੀ ਬਣ ਕੇ ਸੇਵਾ ਕਰੀ ਤੁਰੇ ਜਾਣਾ ਆ। ਭੌਰ ਦਾ ਕਬੂਤਰ ਦਾਣਾ ਤਾਂ ਇਥੋਂ ਹੀ ਚੁੱਕ ਕੇ ਗਿਆ ਨਾ, ਛਤਰੀ ਬਗਾਨੀ ਤੇ ਜਾ ਕੇ ਬਹਿ ਗਿਆ। ਤੇ ਜੇ ਲੰਬੀ ਦੇ ਵਿੱਚ ਚੋਣ ਸੀ, ਜੇ ਪਾਰਟੀ ਵੱਡੀ ਸੀ, ਤੇ ਫਿਰ ਉਹ ਕਬੂਤਰ ਅਕਾਲੀ ਦਲ ਦੇ ਚੁੱਕ ਕੇ ਲਗਾਏ ਨਾ। ਇਹ ਜਿਹੜੇ ਅੱਜ ਟੋਪੀ ਵਾਲੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਕਹਿ ਕੇ ਪੁਕਾਰਦੇ ਆ? ਕਹਿੰਦੇ ਸ਼੍ਰੋਮਣੀ ਗੋਲਕ ਕਮੇਟੀ ਆ। ਇੱਕ ਦਿੱਲੀ ਨੂੰ ਭੱਜ ਗਏ, ਇੱਕ ਜਿਹੜੇ ਸੀ ਉਹ ਹਸਪਤਾਲਾਂ 'ਚ ਦਾਖਲ ਹੋ ਗਏ। ਇਹਨਾਂ ਕੰਮਾਂ ਲਈ ਸਰਕਾਰ ਬਣਾਉਂਦੇ ਆ? ਮੈਂ ਕਹੂੰਗਾ ਤਾਜ ਬਦਲ ਦਿਓ, ਤਖਤ ਬਦਲ ਦਿਓ, ਤੁਸੀਂ ਕਹਿਣਾ ਟੋਪੀਆਂ ਵਾਲਿਆਂ ਦਾ ਰਾਜ ਬਦਲ ਦਿਓ। ਮੈਂ ਜਾਤੀ ਕਿਰਦਾਰ ਕੁਸ਼ੀ ਨਹੀਂ ਕਦੇ ਕਿਸੇ ਦੀ ਵੀ ਕਰਦਾ, ਪਰ ਤੁਹਾਨੂੰ ਭਾਂਪਣਾ ਪੈਣਾ ਕਿ ਜਿਹੜੇ ਕਬੂਤਰ ਚੋਗਾ ਚੁਗਦੇ ਸੀ, ਅੱਜ ਜਾ ਕੇ ਕਿਹੜੀਆਂ ਛਤਰੀਆਂ ਤੇ ਬੈਠੇ ਆ। ਤੁਸੀਂ ਆਹ ਕੱਲ੍ਹ ਦਾ ਸਮਾਂ ਪਰਸੋਂ ਦਾ ਟਪਾ ਕੇ 1.5 ਸਾਲ ਦਾ ਸਮਾਂ ਰਹਿ ਗਿਆ। ਇਹ 1.5 ਸਾਲ ਦੇ ਸਮੇਂ ਦੇ ਵਿੱਚ ਇਹ ਬੀਬੀ ਅੱਜ ਆ ਕੇ ਅਸੈਂਬਲੀ ਵਿੱਚ ਬੈਠੂਗੀ, ਤੁਹਾਡਾ ਸਾਰਿਆਂ ਦਾ ਮਾਣ ਵਧੂਗਾ ਕਿ ਜਿਸ ਵੇਲੇ ਜੰਗ ਸੀ, ਜੰਗ ਮੈਂ ਕਿਉਂ ਕਹਿ ਰਿਹਾ ਕਿ ਅੱਜ ਵਿਰੋਧੀ ਇਹਨੂੰ ਜੰਗ ਦੇ ਤੌਰ ਤੇ ਲੈ ਰਹੇ ਆ। ਲਗਾਤਾਰ 4-5 ਮਹੀਨੇ ਤੋਂ ਕੰਪੇਨ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੁਟੇ ਹੋਏ ਆ। ਇਹ ਸਾਡੀ ਬੀਬੀ ਜਾਊਗੀ, ਇੱਕ ਖਾਤਾ ਵੀ ਖੁੱਲੂਗਾ ਕਿ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਵੀ ਅੱਜ ਅਸੈਂਬਲੀ ਵਿੱਚ ਜਾਣ ਦਾ ਮੌਕਾ ਮਿਲਿਆ, ਤੇ ਦੂਸਰਾ ਉਹ ਜਿੰਦਾ ਵੀ ਖੁੱਲੂਗਾ ਜਿਹੜਾ 27 ਦੇ ਵਿੱਚ ਤੁਸੀਂ ਖੋਲ੍ਹਣਾ, ਕਿ ਇਹਨਾਂ ਨੂੰ ਇੱਥੋਂ ਭਜਾਉਣਾ ਵੀ ਹੈ ਇਸ ਧਰਤੀ ਤੋਂ, ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਕਰਕੇ ਅੱਜ ਵੀ ਗੁੰਮਰਾਹ ਕਰ ਰਹੇ ਆ। ਜਿੱਲੇ ਕੋਈ ਕਾਂਗਰਸ ਦਾ ਬੋਲਦਾ, ਆਪ ਵਾਲੇ ਬੋਲਦੇ ਆ, ਇੱਕੋ ਹੀ ਟਾਰਗੇਟ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਦੇ। ਸੋਚਣਾ ਪੈਣਾ ਕਿ ਕਿਉਂ ਟਾਰਗੇਟ ਕਰਦੇ ਆ। ਇਸ ਕਰਕੇ ਟਾਰਗੇਟ ਕਰਦੇ ਆ, ਪਤਾ ਆ ਕਿ ਇਹ ਜਿੱਲੇ ਆਪਾਂ ਲੋਕਾਂ ਨੂੰ ਰੋਜ਼ ਕਹਿੰਦੇ ਨਾ, ਸ਼ੇਰ ਆ ਗਿਆ, ਸ਼ੇਰ ਆ ਗਿਆ। ਮਿੱਤਰੋ, ਸ਼੍ਰੋਮਣੀ ਅਕਾਲੀ ਦਲ ਦਾ ਸ਼ੇਰ ਆ ਗਿਆ, ਜਿਹਦੀ ਸਵਾਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਰਹੇ, ਕਮਾਂਡ ਉਹ ਕਰ ਰਹੇ ਆ। ਤਕੜੇ ਹੋਵੋ, ਇਸ ਤੁਹਾਡੀ ਸੀਟ ਨੇ ਨਿਰਣਾ ਕਰ ਦੇਣਾ ਤੇ ਤੁਸੀਂ ਮਨ ਬਣਾ ਕੇ ਬੈਠੇ ਆ। ਸੋ ਮੈਂ ਅੱਜ ਕਹਿਣਾ ਵੀ ਚਾਹੁੰਦਾ, ਇੱਕ ਦੋ ਗੱਲਾਂ ਕਹਿ ਕੇ ਤੁਹਾਤੋਂ ਖਿਮਾ ਲੈ ਲਵਾਂ, ਵੱਡੀਆਂ ਗੱਲਾਂ ਪ੍ਰਧਾਨ ਜੀ ਨੇ ਵੀ ਕਰਨੀਆਂ। ਇਹ ਜਿਹੜੇ ਅੱਜ ਟੋਪੀ ਵਾਲੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਕਹਿ ਕੇ ਪੁਕਾਰਦੇ ਆ? ਕਹਿੰਦੇ ਸ਼੍ਰੋਮਣੀ ਗੋਲਕ ਕਮੇਟੀ ਆ। ਤੇ ਵੀਰੋ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਜਿੱਦਣ ਹੜ੍ਹ ਆਏ ਸੀ ਪੰਜਾਬ ਦੀ ਧਰਤੀ ਤੇ, ਕਿਹੜਾ ਮਰਦੇ ਮੁਜਾਹਿਦ ਇਸ ਧਰਤੀ ਤੇ ਵਿਚਰਿਆ? ਮੈਨੂੰ ਪਤਾ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਜਦੋਂ ਗਿਆ ਆਪਣੇ ਸੁਲਤਾਨਪੁਰ ਦੀ ਧਰਤੀ ਤੇ, ਉੱਥੇ ਪਿੰਡ ਆ ਇੱਕ ਆਹਲੀ, ਉਹ ਮੈਨੂੰ ਕਹਿਣ ਪਈ, ਜਿਸ ਵੇਲੇ ਬੰਨ੍ਹ ਤੇ ਜਾਣਾ ਸੀ, ਸਿਕਿਉਰਿਟੀ ਨੇ ਵੀ ਕਹਿ ਦਿੱਤਾ ਕਿ ਬਾਦਲ ਸਾਹਿਬ, ਇਸ ਬੰਨ੍ਹ ਤੇ ਨਾ ਜਾਇਓ, ਇਹ ਬੰਨ੍ਹ ਟੁੱਟ ਜਾਣਾ, ਖਤਰਾ ਹੋ ਸਕਦਾ। ਪਰ ਮਰਦੇ ਮੁਜਾਹਿਦ ਨੇ ਖਤਰਾ ਨਾ ਦੇਖਦੇ ਹੋਏ ਵੀ ਉਸ ਧਰਤੀ ਤੇ ਜਾ ਕੇ ਲੋਕਾਂ ਦੀ ਸਾਰ ਲਈ।
ਕੀ ਹੜ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਈ ਕਾਂਗਰਸੀ ਦੇਖਿਆ ਸੀ? ਕੀ ਕੋਈ ਆਪ ਵਾਲਾ ਦੇਖਿਆ ਸੀ? ਕੀ ਕੋਈ ਕਾਮਰੇਡ ਦੇਖਿਆ? ਕੋਈ ਬੀਜੇਪੀ ਦੇਖੀ? ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਿਆ। ਤੇ ਵੀਰੋ, ਫੇਰ ਅੱਜ ਲੋਕਾਂ ਦੇ ਵਿੱਚ ਸਤਿਕਾਰ ਤੇ ਮਾਣ ਵੀ ਵਧਿਆ। ਇੱਕ ਦਿੱਲੀ ਨੂੰ ਭੱਜ ਗਏ, ਇੱਕ ਜਿਹੜੇ ਸੀ ਉਹ ਹਸਪਤਾਲਾਂ 'ਚ ਦਾਖਲ ਹੋ ਗਏ। ਇਹਨਾਂ ਕੰਮਾਂ ਲਈ ਸਰਕਾਰ ਬਣਾਉਂਦੇ ਆ, ਸਰਕਾਰ ਬਣਾਉਂਦੇ ਆ ਕਿ ਸਾਡੇ ਸੁੱਖਾਂ ਦੇ ਵਿੱਚ, ਦੁੱਖਾਂ ਦੇ ਵਿੱਚ ਭਾਈਵਾਲ ਬਣੇ। ਸੁੱਖ 'ਚ ਤਾਂ ਸਾਰੇ ਭਾਈਵਾਲ ਬਣਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਿਨ, ਉਸੇ ਦਿਨ ਤੋਂ ਇਹ ਤਹੱਈਆ ਕੀਤਾ ਕਿ ਕੋਈ ਬੰਦਾ ਭੁੱਖਾ ਨਾ ਸੌਵੇਂ। ਸਾਰੇ ਜਿੰਨੇ ਗੁਰਦੁਆਰਾ ਸਾਹਿਬਾਨ ਬਾਰਡਰ ਏਰੀਏ ਦੇ, ਸਾਰਿਆਂ ਨੂੰ ਹਦਾਇਤ ਕੀਤੀ ਕਿ ਤੁਸੀਂ ਕੋਈ ਲੰਗਰ ਤੋਂ ਭੁੱਖਾ ਨਾ ਸੌਵੇਂ। ਅੱਜ ਮੈਨੂੰ ਖੁਸ਼ੀ ਵੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਨਾ ਹੋਣ ਦੇ ਬਾਵਜੂਦ ਅੱਜ ਲੋਕਾਂ ਦੀ ਸਾਰ ਲਈ ਆ। ਅੱਜ ਕਿੱਲਿਆਂ ਦੇ ਕਿੱਲੇ, ਮੁਰੱਬਿਆਂ ਦੇ ਮੁਰੱਬੇ ਉਹਨਾਂ ਨੂੰ ਬੀਜ ਸਪਲਾਈ ਕਣਕ ਦਾ ਕੀਤਾ ਜਾ ਰਿਹਾ। ਜਦੋਂ ਡੰਗਰਾਂ ਦੀ ਭੁੱਖ ਸੀਗੀ, ਪੱਠੇ ਖਰਾਬ ਹੋ ਗਏ, ਕੋਈ ਸਥਾਨ ਨਹੀਂ ਸੀ, ਉਸ ਵੇਲੇ ਅਚਾਰ ਤੇ ਤੂੜੀ ਦਾ ਪ੍ਰਬੰਧ ਕੀਤਾ। ਜਿਸ ਵੇਲੇ ਬਿਮਾਰੀ ਫੈਲਣ ਦਾ ਖਤਰਾ ਸੀ, ਉਸ ਵੇਲੇ ਤੁਹਾਨੂੰ ਆ ਸਾਰੇ ਜਿਹੜੇ ਪੰਪ ਜਾਂ ਮੱਛਰ ਮਾਰਨ ਵਾਲੇ, ਹੋਰ ਬਿਮਾਰੀਆਂ ਵਾਲੀਆਂ, ਉਹ ਸਪਲਾਈ ਕੀਤੇ। ਕੀ ਉਸ ਵੇਲੇ ਇਹ ਨਹੀਂ ਦੇਖਿਆ ਸੀ ਕਿ ਅਕਾਲੀਆਂ ਨੂੰ ਸਪਲਾਈ ਕਰਨਾ? ਕੇਵਲ ਦਾ ਕੇਵਲ ਪੰਜਾਬ ਦੇਖਿਆ। ਵੀਰੋ, ਇਹ ਪੰਜਾਬ ਉਹ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਦੀ ਆ। ਸੋ ਮੈਂ ਤੁਹਾਨੂੰ ਇੱਕ ਨਿਮਰਤਾ ਸਹਿਤ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਆ ਸ਼ਤਾਬਦੀ ਦੇ ਸਮਾਗਮ ਅਸੀਂ ਸ਼ੁਰੂ ਕੀਤੇ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਸਰਕਾਰਾਂ ਆਪਣਾ ਕੰਮ ਕਰਨ ਤੇ ਸ਼੍ਰੋਮਣੀ ਕਮੇਟੀ ਨੂੰ ਆਪਣਾ ਕੰਮ ਕਰਨ ਦੇਣ। ਤੇ ਮੈਂ ਕੱਲ੍ਹ ਆਨੰਦਪੁਰ ਦੀ ਧਰਤੀ ਤੇ ਗਿਆ ਤੇ ਮੈਨੂੰ ਇਸ ਗੱਲ ਦੀ ਸ਼ਰਮਸ਼ਾਰ ਵੀ ਹੋਣਾ ਪਿਆ ਕਿ ਮੰਤਰੀ ਉੱਥੇ ਦਾ ਜਿਹੜਾ ਕਹਿੰਦਾ ਮੇਰੀ ਕਮਾਂਡ ਦੇ ਵਿੱਚ ਇਹ ਸ਼ਤਾਬਦੀ ਮਨਾਉਣੀ ਆ, ਸਤਲੁਜ ਦਾ ਜਿਹੜਾ ਉਹ ਵੱਡਾ ਪੁਲ ਆ, ਤੁਸੀਂ ਵੀ ਜਾਣਦੇ ਆ, ਸਰਕਾਰ ਤਾਂ ਪੈਚ ਵਰਕ ਲਾਉਣ ਤੋਂ ਵੀ ਲਾਂਭੇ ਹੋ ਗਈ। ਸੋ ਵੀਰੋ, ਮੇਰਾ ਕਹਿਣ ਤੋਂ ਭਾਵ ਅੱਜ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਯਤਨ ਕੀਤਾ ਜਾ ਰਿਹਾ, ਬੋਲ ਕਬੋਲ ਬੋਲੇ ਜਾ ਰਹੇ ਆ। ਧਾਮੀ ਦੇ ਪ੍ਰਤੀ ਬੋਲ ਕਬੋਲ ਬੋਲਦਾ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਆ, ਸਿਪਾਹੀ ਰਹਿਣਾ ਆ। ਤੇਰੀ ਜਰਨੈਲੀ ਖਤਮ ਹੋ ਜਾਣੀ, ਪਰ ਸਿਪਾਹੀਆਂ ਨੇ ਸਿਪਾਹੀ ਬਣ ਕੇ ਸੇਵਾ ਕਰੀ ਤੁਰੇ ਜਾਣਾ ਆ। ਸੋ ਮੈਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਇਤਿਹਾਸ 94-95 ਦਾ ਆ, ਇੱਕ ਇਤਿਹਾਸ 2025 ਦਾ ਆ। ਤੁਸੀਂ ਇਹ ਮਾਝੇ ਦੇ ਵਾਰਸ ਇਤਿਹਾਸ ਬਣਾਉਣਾ ਜਾਣਦੇ ਆ। ਆਪਣੇ ਇਤਿਹਾਸ ਤੇ ਵੀ ਫਖਰ ਕਰੋ। ਇਹ 1.5 ਸਾਲ ਦੇ ਵਿੱਚ ਕੋਈ ਪ੍ਰਾਪਤੀ ਨਹੀਂ ਹੋਣੀ। ਭੌਰ ਦਾ ਕਬੂਤਰ ਦਾਣਾ ਤਾਂ ਇੱਥੋਂ ਚੁੱਕ ਕੇ ਗਿਆ ਨਾ, ਛਤਰੀ ਬਗਾਨੀ ਤੇ ਜਾ ਕੇ ਬਹਿ ਗਿਆ।
ਤੇ ਜੇ ਲੰਬੀ ਦੇ ਵਿੱਚ ਚੋਣ ਸੀ, ਜੇ ਪਾਰਟੀ ਵੱਡੀ ਸੀ, ਤੇ ਫਿਰ ਉਹ ਕਬੂਤਰ ਅਕਾਲੀ ਦਲ ਦੇ ਚੁੱਕ ਕੇ ਲਗਾਏ ਨਾ। ਅੱਜ ਆਪਾਂ ਨੂੰ ਲੋੜ ਆ, ਭਾਂਪਣ ਦੀ ਲੋੜ ਆ ਕਿ ਚੰਗਾ ਕਿਹੜਾ, ਮਾੜਾ ਕਿਹੜਾ। ਮੈਂ ਜਾਤੀ ਕਿਰਦਾਰ ਕੁਸ਼ੀ ਨਹੀਂ ਕਦੇ ਕਿਸੇ ਦੀ ਵੀ ਕਰਦਾ, ਪਰ ਤੁਹਾਨੂੰ ਭਾਂਪਣਾ ਪੈਣਾ ਕਿ ਜਿਹੜੇ ਕਬੂਤਰ ਚੋਗਾ ਚੁਗਦੇ ਸੀ, ਅੱਜ ਜਾ ਕੇ ਕਿਹੜੀਆਂ ਛਤਰੀਆਂ ਤੇ ਬੈਠੇ ਆ। ਐਡੀ ਵੱਡੀ ਆਵਾਜ਼ ਦੇ ਵਿੱਚ ਉਹਨਾਂ ਜੈਕਾਰਿਆਂ ਦਾ ਜਵਾਬ ਦੇਣਾ ਕਿ ਇਹਨਾਂ ਨੂੰ ਪਤਾ ਲੱਗ ਜਾ ਕਿ ਤਰਨਤਾਰਨ ਦੇ ਲੋਕ ਮਨ ਬਣਾ ਕੇ ਬੀਬੀ ਸੁਖਵਿੰਦਰ ਕੌਰ, ਧਰਮੀ ਫੌਜੀਆਂ ਦੀ ਜਿਹੜੀ ਬੀਬੀ ਸਾਡੀ, ਉਸ ਬੀਬੀ ਨੂੰ ਆਪਾਂ ਅਸੈਂਬਲੀ ਦੇ ਵਿੱਚ ਭੇਜਣਾ। ਮੈਂ ਕਹੂੰਗਾ ਤਾਜ ਬਦਲ ਦਿਓ, ਤਖਤ ਬਦਲ ਦਿਓ, ਤੁਸੀਂ ਕਹਿਣਾ ਟੋਪੀਆਂ ਵਾਲਿਆਂ ਦਾ ਰਾਜ ਬਦਲ ਦਿਓ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।